ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਵਿੱਚ ਲਾਇਸੈਂਸੀ ਬਾਰ ਦੇ ਵਿੱਚ ਨਾਜਾਇਜ਼ ਤਰੀਕੇ ਦੇ ਨਾਲ ਹੁੱਕਾ ਸਪਲਾਈ ਕਰਨ ਵਾਲਿਆਂ ਦੇ ਉੱਤੇ ਕੀਤੀ ਵੱਡੀ ਕਾਰਵਾਈ। ਮਾਨਯੋਗ ਡੀਐਸਪੀ ਸਰਬਜੀਤ ਸਿੰਘ ਬਰਾੜ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹਨਾਂ ਕੋਲ ਬਾਰ-ਬਾਰ ਸ਼ਿਕਾਇਤਾਂ ਆ ਰਹੀਆਂ ਸੀ। ਸ਼ਿਕਾਇਤਾਂ ਦੇ ਆਧਾਰ ਤੇ ਸਿਵਲ ਲਾਈਨ ਅਤੇ ਕੈਂਟ ਥਾਣੇ ਦੀ ਸਾਂਝੀ ਕਾਰਵਾਈ ਦੌਰਾਨ ਚੌਦਾਂ ਬੰਦਿਆਂ ਦੇ ਉੱਤੇ ਕੀਤੀ ਗਈ ਕਾਰਵਾਈ ਅਤੇ ਉਹਨਾਂ ਤੋਂ ਭਾਰੀ ਮਾਤਰਾ ਦੇ ਵਿੱਚ ਸਮਾਨ ਬਰਾਮਦ ਕੀਤਾ ਗਿਆ। ਆਓ ਜਾਣਦੇ ਹਾਂ ਪੂਰਾ ਮਾਮਲਾ ਡੀਐਸਪੀ ਸਰਬਜੀਤ ਸਿੰਘ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ।
ਔਰ ਬੜੀ ਕੀ ਮਾਮਲਾ ਸਰ?
ਇੱਕ ਅ, ਥਾਣਾ ਸਿਵਲ ਲਾਈਨ ਅਤੇ ਕੈਂਟ ਦੇ ਅ, ਥਾਣਾ ਏਰੀਆ ਦੇ ਵਿੱਚ ਨਾ ਕ- ਕਈ ਵਾਰ ਵਾਰੀ-ਵਾਰੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਜਿਸ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਰੇਡਿੰਗ ਪਾਰਟੀਆਂ ਬਣਾਈਆਂ ਗਈਆਂ ਸੀਗੀਆਂ। ਤੇ ਐਸ ਪਰ ਇਨਫੋਰਮੇਸ਼ਨ ਜਿਹੜੇ ਵੱਖ-ਵੱਖ ਬਾਰਸ ਹੈਗੇ ਨੇ, ਹੁੱਕ- ਅ, ਮਤਲਬ ਕੋਈ ਬਾਰਸ ਹੁੰਦੇ ਨੇ, ਲਾਇਸੈਂਸ ਬਾਰਸ ਨੇ, ਜੋ ਗੈਰ ਕਾਨੂੰਨੀ ਤਰੀਕੇ ਨਾਲ ਹੁੱਕਾ ਜਾਂ ਹੋਰ ਇਦਾਂ ਦਾ ਕੋਈ ਅ, ਚੀਜ਼ ਵੇਚਦੇ ਨੇ ਜਿਹੜੀ ਐਕਟ ਨੂੰ ਵਾਇਲੇਟ ਕਰਦੀ ਹੈ, ਤਾਂ ਉਸ ਤੇ ਅਸੀਂ ਕਾਰਵਾਈ ਕੀਤੀ। ਤੇ ਕੱਲ ਇਸ ਸੰਬੰਧੀ ਚਾਰ ਮੁਕੱਦਮੇ ਅ, ਦਰਜ ਕੀਤੇ ਗਏ ਨੇ ਜੀ। ਸਿਟੀ ਟੂ ਦੇ ਏਰੀਆ ਦੇ ਵਿੱਚ ਤਿੰਨ ਥਾਣਾ ਸਿਵਲ ਲਾਈਨ ਦੇ ਤੇ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਇਸ ਇਹਨਾਂ ਚਾਰ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਕੁੱਲ ਸੋਲਾਂ ਦੋਸ਼ੀ ਨੇ, ਜਿਨ੍ਹਾਂ ਵਿੱਚੋਂ ਚੌਦਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ। ਤੇ ਇਹਨਾਂ ਰੇਡਸ ਦੌਰਾਨ ਸਾਨੂੰ ਕੱਲ ਤਕਰੀਬਨ ਛੇ ਹੁੱਕਾ ਤੇ ਚੌਵੀ ਜੋ ਵਾਈਪਸ ਹੁੰਦੀਆਂ, ਇਲੈਕਟ੍ਰੋਨਿਕ ਸਿਗਰਟ ਜਿਹਨੂੰ ਕਹਿ ਦਿੰਦੇ ਆ, ਉਹ ਰਿਕਵਰ ਕੀਤੀਆਂ। ਤੇ ਅਸੀਂ ਜਿਹੜਾ ਇਹ ਮੁਕੱਦਮਾ ਹੈਗਾ, cigarette and other tobacco product ਹੈ, ਇਸ ਐਕਟ ਦੇ ਅ, ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਕੀਤੇ ਨੇ।
ਸਰ, ਕੁੱਲ ਟੋਟਲ ਕਿੰਨੇ ਬੰਦੇ ਵਿੱਚ ਅਰੈਸਟ ਕੀਤੇ ਨੇ?
ਇਹਦੇ ਵਿੱਚ ਕੁੱਲ ਸੋਲਾਂ ਦੋਸ਼ੀ ਨੇ ਜੀ। ਹੁਣ ਤੱਕ ਦੇ ਸੋਲਾਂ ਚੋਂ ਚੌਦਾਂ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ।
ਅਹ ਕਿੰਨੇ ਕੁ ਚਿਰ ਤੋਂ ਕਰਦੇ ਸੀ ਕੰਮ ਇਹ?
ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਨਾ ਸਾਡੇ ਰਗ- ਵੱਖ-ਵੱਖ ਸਮੇਂ ਤੇ ਅਸੀਂ ਸਰਪ੍ਰਾਈਜ਼ ਰੇਡਸ ਕਰਦੇ ਰਹਿੰਦੇ ਹੈਗੇ ਆ, ਤਾਂ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਸੀਗਾ। ਤੇ ਇਸ ਸੰਬੰਧੀ ਅਗਰ ਕੋਈ ਹੋਰ ਵੀ ਗੱਲ ਇਸ ਤਰੀਕੇ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਉਂਦੇ।
ਸਰ, ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਵਿੱਚ ਦਰਜ ਨੇ?
ਨਹੀਂ, ਇਹ ਕੱਲ ਅਸੀਂ ਵੱਖ-ਵੱਖ ਜਗ੍ਹਾਵਾਂ ਤੇ ਰੇਡ ਕੀਤੀਆਂ ਸੀਗੀਆਂ, ਸਿਵਲ ਲਾਈਨ ਤੇ ਕੈਂਟ ਏਰੀਆ ਦੇ ਵਿੱਚ, ਹੋਰ ਵੀ ਅ, ਸ਼ਹਿਰ 'ਚ ਵੱਖ-ਵੱਖ ਏਰੀਆ ਤੇ ਰੇਡ ਹੋਈਆਂ ਸੀਗੀਆਂ। ਪਰ ਅਸੀਂ ਹੁਣ ਇੱਕ ਜਿਵੇਂ ਹੈਂਗਓਵਰ ਨਾਂ ਦਾ ਇੱਕ ਬਾਰ ਹੈਗਾ ਜੀ, ਇੱਕ ਓਲਡ ਸਕੂਲ ਕੈਫੇ ਹੈ ਜੀ ਤੇ ਇੱਕ ਪ੍ਰਿਜ਼ਮ ਹੈਗਾ, ਜਿਨ੍ਹਾਂ ਤੇ ਅਸੀਂ ਇਹ ਮ- ਮੁਕੱਦਮੇ ਦਰਜ ਕੀਤੇ ਨੇ ਜੀ ਕੱਲ੍ਹ।